ਸਾਬਕਾ ਕਾਂਗਰਸੀ MLA gurpreet gp ਨੇ ਸਿਆਸੀ ਖੁਦਕੁਸ਼ੀ ਕਰ ਲਈ ਹੈ, ਇਹ ਕਹਿਣਾ ਪ੍ਰਤਾਪ ਸਿੰਘ ਬਾਜਵਾ ਦਾ। ਪਹਿਲਾਂ PPP, ਫਿਰ ਅਕਾਲੀ ਦਲ, ਫਿਰ ਕਾਂਗਰਸ, ਫਿਰ ਆਪ 'ਚ ਸ਼ਾਮਿਲ ਹੋਏ ਗੁਰਪ੍ਰੀਤ ਜੀਪੀ। ਹਫ਼ਤੇ ਪਹਿਲਾਂ ਕਾਂਗਰਸ ਦਾ ਝੰਡਾ ਫੜਦੇ ਨੇ, ਅੱਜ aam aadmi party ਦਾ ਝਾੜੂ ਹੱਥ 'ਚ ਫੜ ਲਿਆ।
ਤੁਸੀਂ ਕਿਉਂ ਝਾੜੂ ਹੱਥ 'ਚ ਫੜਿਆ ਪੰਜਾ ਛੱਡ ਕੇ? ਤਾਂ ਉਹਨਾਂ ਨੇ ਇਹ ਕਹਿਣਾ ਸੀ ਕਿ ਪਾਰਟੀ 'ਚ ਡਿਸਿਪਲਨ ਨਹੀਂ ਹੈ। ਹੁਣ ਇਹ ਸਵਾਲ ਪੈਦਾ ਹੁੰਦਾ ਕਿ ਗੁਰਪ੍ਰੀਤ ਜੀਪੀ ਨੂੰ ਕੀ ਅੱਜ ਪਤਾ ਲੱਗਿਆ ਪਾਰਟੀ 'ਚ ਡਿਸਿਪਲਨ ਨਹੀਂ ਹੈ? ਇੱਕਦਮ ਹਿਰਦੇ ਪਰਿਵਰਤਨ ਕਿਵੇਂ ਹੋ ਜਾਂਦਾ ਲੀਡਰਾਂ ਦਾ? ਇੱਛਾ ਹਰੇਕ ਲੀਡਰ ਦੀ ਕਹਿੰਦੇ ਮਨਸ਼ਾ ਹੁੰਦੀ ਹੈ ਚੋਣ ਲੜਨ ਦੀ, ਕਿਉਂਕਿ ਫਤਿਹਗੜ੍ਹ ਸਾਹਿਬ ਆ ਜਿਹੜਾ ਉਹ ਹਲਕੇ ਤੋਂ ਚੋਣ ਲੜ ਸਕਦੇ ਆ। ਇਸੇ ਸ਼ਰਤ ਤੇ ਉਹ ਪਾਰਟੀ ਵਿੱਚ ਆਏ ਨੇ। ਦੂਜੇ ਪਾਸੇ ਫਿਰ ਪ੍ਰਤਾਪ ਸਿੰਘ ਬਾਜਵਾ ਨੇ ਇਸੇ ਕਰਕੇ ਤਵਾ ਲਾਇਆ ਕਿ ਪਹਿਲਾਂ ਤਾਂ ਜਿਹੜਾ ਗੁਣਗਾਨ ਹੈ ਉਹ ਰਾਹੁਲ ਗਾਂਧੀ ਦਾ, ਕਾਂਗਰਸ ਪਾਰਟੀ ਦਾ ਹੁੰਦਾ ਹੈ, ਤੇ ਅੱਜ ਮੁੱਖ ਮੰਤਰੀ bhagwant mann ਜਾ ਕੇ ਖੜ ਗਏ ਔਰ aam aadmi party ਨੂੰ ਵੀ ਉਹਨਾਂ ਨੇ ਨਿਸ਼ਾਨੇ ਤੇ ਇਸੇ ਕਰਕੇ ਲਿਆ ਕਿ ਆਉਂਦੇ ਜਾਂਦੇ ਨੂੰ ਸੜਕ ਤੋਂ ਚੁੱਕ ਕੇ ਪਾਰਟੀ 'ਚ ਸ਼ਾਮਲ ਕਰ ਲੈਂਦੇ ਆ। ਇਹਨਾਂ ਦੇ ਸੁਪਰੀਮੋ arvind kejriwal ਨੇ ਕਿਹਾ ਸੀ ਕਾਫੀ ਵਾਰੀ ਕਿ ਅਸੀਂ ਇਹ ਕੂੜਾ ਕਾੜਾ ਨਾ ਜਿਹੜਾ ਉਹ ਨਹੀਂ ਲੈਣਾ ਆਪਣੇ ਆਪ ਪਾਰਟੀ ਦੇ ਵਿੱਚ। ਔਰ aam aadmi party ਦੇ ਲੀਡਰ ਨੇ ਇਹ ਨਹੀਂ ਡੈਫੀਨੇਸ਼ਨ ਅਜੇ ਤੱਕ ਦਿੱਤੀ ਕਿ ਕੂੜਾ ਸਮਝਦੇ ਕਿਹਨੂੰ ਹੈ, ਕਿਉਂਕਿ ਗੁਰਪ੍ਰੀਤ ਜੀਪੀ ਖੁਦ ਕਹਿ ਰਿਹਾ ਕਿ ਮੇਰੀ ਪੁੱਛ ਦੱਸ ਘਟ ਗਈ ਸੀ ਪਾਰਟੀ ਦੇ ਅੰਦਰ, ਦਖਲਅੰਦਾਜ਼ੀ ਵੱਧ ਗਈ ਸੀ, ਡਿਸਿਪਲਨ ਨਹੀਂ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ, ਉਹਨਾਂ ਦੀ ਕੋਈ ਨਹੀਂ ਕਈ ਲੀਡਰ ਸੁਣਦੇ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਸਾਹਿਬ, ਉਹਨਾਂ ਦੀ ਉਦੋਂ ਤਾਰੀਫ ਸੁਣਨ ਵਾਲੀ ਸੀ, ਕਹਿੰਦੇ 2 ਸਾਲਾਂ 'ਚ ਜਿਹੜਾ ਕਮਾਲ ਕੀਤੀ ਹੈ ਇਹਨਾਂ ਨੇ, ਉਹ ਤਾਂ ਵਾਰੇ ਨਿਆਰੇ ਕਰਤੇ। ਤਾਰੀਫਾਂ ਕਰਦੇ ਨਹੀਂ ਥੱਕੇ ਉਹ ਗੁਰਪ੍ਰੀਤ ਜੀਪੀ ਮੁੱਖ ਮੰਤਰੀ ਭਗਵੰਤ ਮਾਨ ਦੀਆਂ। ਪਰਨਾ ਆਪਣੇ ਗਲ ਵਿੱਚ ਪਵਾਇਆ ਜਾਂ ਮੁੱਖ ਮੰਤਰੀ ਦੀ ਹਾਜ਼ਰੀ ਦੇ ਵਿੱਚ ਸ਼ਾਮਲ ਹੋਏ ਨੇ, ਉਸ ਤੋਂ ਪਹਿਲਾਂ ਉਹ ਕੀ ਵਿਚਾਰ ਰੱਖਦੇ ਸਨ aam aadmi party ਦੇ ਬਾਰੇ? ਉਦੋਂ ਕੀ ਆਪਣੇ ਕਾਂਗਰਸ ਵਾਲੇ ਲੀਡਰਾਂ ਦੇ, ਕਿਉਂਕਿ ਕਈ ਧਰਨੇ ਪ੍ਰਦਰਸ਼ਨ ਹੋਏ ਆ ਤੇ ਸ਼ਾਮਲ ਹੁੰਦੇ ਰਹੇ ਆ, ਕੀ ਉਹਨਾਂ ਦਿਨਾਂ ਦੇ ਵਿੱਚ ਅੱਖਾਂ ਤੇ ਪੱਟੀ ਬੰਨੀ ਸੀ ਗੁਰਪ੍ਰੀਤ ਜੀਪੀ ਦੇ? aam aadmi party ਦਾ ਜਿਹੜਾ ਬਦਲ ਲਿਆਂਦਾ ਲੋਕਾਂ ਨੇ ਕਿ ਇਹਨਾਂ ਦੀ ਸਰਕਾਰ ਚਾਹੀਦੀ ਹੈ, ਪਹਿਲਾਂ ਵਾਲਿਆਂ ਨੇ ਤੰਗ ਬਹੁਤ ਕੀਤਾ, ਉਹਨਾਂ ਨੇ ਸੱਤਾ ਚੋਂ ਬਾਹਰ ਕਰਤੇ, ਇੱਕ ਸਿਆਸੀ ਸਜ਼ਾ ਦੇ ਦਿੱਤੀ ਹੈ ਕਹਿ ਸਕਦੇ ਹਾਂ। ਤੇ ਹੁਣ ਜਿਹੜੇ ਲੀਡਰ ਸੱਤਾ ਤੋਂ ਬਾਹਰ ਹੋਏ ਆ, ਇੰਨਾ ਤੜਫਣ 'ਚ ਲੱਗੇ ਆ ਕਿ ਚੋਣਾਂ ਨੇੜੇ ਨੇ, ਸਿਰ ਦੇ ਉੱਤੇ ਨੇ, ਤੇ ਕੀ ਪਤਾ ਮੇਰਾ ਦਾਅ ਇਧਰੋਂ ਲੱਗ ਜੇ, ਮੈਂ ਐਮਪੀ ਬਣ ਕੇ ਉੱਥੇ ਬੈਠ ਜਾ ਪਾਰਲੀਮੈਂਟ ਦੇ ਵਿੱਚ। ਇਹੀ ਮਨਸ਼ਾ ਦੇ ਨਾਲ ਹੀ ਗੁਰਪ੍ਰੀਤ ਜੀਪੀ ਆਏ ਆ ਕਿ ਕੋਈ ਨਾ ਕੋਈ ਲਾਲਚ ਤਾਂ ਹੁੰਦਾ, ਐਵੇਂ ਨਹੀਂ ਪਾਰਟੀਆਂ ਬਦਲੀਆਂ ਜਾਂਦੀਆਂ। ਜੇਕਰ ਸਮਾਜ ਦੀ ਸੇਵਾ ਕਰਨੀ ਹੈ, ਲੋਕਾਂ ਦੀ ਸੇਵਾ ਕਰਨੀ ਹੈ, ਤੇ ਆਪੋਜੀਸ਼ਨ ਦੇ ਵਿੱਚ ਰਹਿ ਕੇ ਵੀ ਕਈ ਲੀਡਰ ਚੁੱਕਦੇ ਆ ਨਾ ਆਵਾਜ਼, ਕੀਤੀ ਜਾ ਸਕਦੀ ਹੈ, ਚੁੱਕੀ ਜਾ ਸਕਦੀ ਹੈ। ਇਹ ਐਡੇ ਵੱਡੇ ਲੀਡਰ ਸੀ, ਇਹਨਾਂ ਨੂੰ ਖੁੱਡੇ ਲਾਈਨ ਲਾਈ ਰੱਖਿਆ ਕਾਂਗਰਸ ਦੇ ਕੁਝ ਬੰਦਿਆਂ ਨੇ, ਚਾਹੇ charanjit singh channi ਦੇ ਨਾਲ ਇਹਨਾਂ ਦਾ 36 ਦਾ ਅੰਕੜਾ ਹੈ। ਇਹ ਆਪਣੇ ਆਪ ਨੂੰ ਐਡਾ ਵੱਡਾ ਤਾਂ ਕਰ ਲੈਂਦੇ ਕਿ ਇਹਨਾਂ ਬਿਨਾਂ ਸਰਦਾ ਨਾ।
ਵੀ ਇਹ ਲੋਕ ਨਾ ਸੱਤਾ ਦੇ ਬੜੇ ਭੁੱਖੇ ਨੇ, ਸੱਤਾ ਦੇ ਬਿਨਾਂ ਨਹੀਂ ਰਹਿ ਸਕਦੇ ਹੈਗੇ। 10 ਸਾਲ ਇਹਨਾਂ ਦੇ ਵਰਕਰਾਂ ਨੇ ਜੁੱਤੀਆਂ ਖਾਧੀਆਂ, ਵਲੰਟੀਅਰਾਂ ਦੇ ਪਰਚੇ ਪਏ ਹੈਗੇ ਨੇ, ਚੱਕ ਕੇ ਫਿਰ ਇਹ ਕੀ ਕਰਦੇ ਨੇ, ਬਾਹਰੋਂ ਲਿਆਉਂਦੇ ਨੇ ਤੇ ਆਪਣੇ ਬੰਦੇ ਨੂੰ ਓਹਲੇ ਕਰਦੇ ਨੇ ਅੱਖਾਂ ਤੋਂ, ਤੇ ਉਹਨਾਂ ਨੂੰ ਜਾ ਕੇ ਟਿਕਟ ਦੇ ਦਿੰਦੇ ਨੇ ਜਿਹੜਾ ਕਾਂਗਰਸ ਅਕਾਲੀ ਦਲ ਤੋਂ ਹੁੰਦਾ ਹੈਗਾ।
ਜਿਵੇਂ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਹੋਈ ਸੀ ਤਾਂ ਨਾ ਸੁਸ਼ੀਲ ਕੁਮਾਰ ਰਿੰਕੂ ਨੂੰ ਤਾਜ਼ਾ-ਤਾਜ਼ਾ ਭਰਤੀ ਕਰ ਲਿਆ ਗਿਆ। ਰਾਣਾ ਗੁਰਜੀਤ ਸਿੰਘ ਨੇ ਉਦੋਂ ਕਿਹਾ ਸੀ, ਆਪਾਂ ਵੀ ਇੰਟਰਵਿਊ ਕੀਤਾ ਸੀ, ਕਿ ਸਿਖਾਏ ਹੋਏ ਤੁਹਾਡੇ ਤੇ ਗੈਰਾਂ ਦੇ ਵਿਹੜੇ 'ਚ ਕਿਉਂ ਚਲੇ ਗਏ? ਉਹ ਕਹਿੰਦੇ ਕੋਈ ਗੱਲ ਨਹੀਂ, ਸਿਖਾਏ ਤਾਂ ਸਾਡੇ ਹੀ ਹੋਏ ਆ ਨਾ, ਤੇ ਕੋਈ ਗੱਲ ਨਹੀਂ, ਚਲੇ ਗਏ ਆ, ਧੋਖਾ ਦੇ ਗਏ ਆ, ਤੇ ਕੋਈ ਗੱਲ ਨਹੀਂ, ਉਹ ਭੁਗਤ ਲੈਣਗੇ। ਪਰ ਉੱਥੇ ਸਾਰੇ ਫੇਲ ਹੋ ਗਏ, ਸੁਸ਼ੀਲ ਕੁਮਾਰ ਰਿੰਕੂ ਜਿੱਤ ਕੇ ਪਾਰਲੀਮੈਂਟ ਪਹੁੰਚ ਗਏ।
ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਸਾਬਕਾ ਕਾਂਗਰਸੀ MLA Gurpreet GP ਨੇ ਸਿਆਸੀ ਖੁਦਕੁਸ਼ੀ ਕਰ ਲਈ ਹੈ, ਇਹ ਕਹਿਣਾ ਪ੍ਰਤਾਪ ਸਿੰਘ ਬਾਜਵਾ ਦਾ। ਪਹਿਲਾਂ PPP, ਫਿਰ ਅਕਾਲੀ ਦਲ, ਫਿਰ ਕਾਂਗਰਸ, ਫਿਰ ਆਪ 'ਚ ਸ਼ਾਮਿਲ ਹੋਏ ਗੁਰਪ੍ਰੀਤ ਜੀਪੀ। ਹਾਲਾਂਕਿ ਮਜਬੂਰੀ ਕੀ ਹੈ ਇਹਨਾਂ ਦੀ? ਹਫ਼ਤੇ ਪਹਿਲਾਂ ਕਾਂਗਰਸ ਦਾ ਝੰਡਾ ਫੜਦੇ ਨੇ, ਅੱਜ aam aadmi party ਦਾ ਝਾੜੂ ਹੱਥ 'ਚ ਫੜ ਲਿਆ। ਥੋੜ੍ਹੇ ਦਿਨ ਪਹਿਲਾਂ ਰਾਹੁਲ ਗਾਂਧੀ ਦਾ ਗੁਣਗਾਨ ਕਰਦੇ ਨੇ, ਉਹਨਾਂ ਦੀ ਤਾਰੀਫ ਕਰਦੇ ਨੇ, ਅੱਜ ਮੁੱਖ ਮੰਤਰੀ bhagwant mann ਦੀ ਤਾਰੀਫ ਕਿਉਂ ਕਰ ਰਹੇ ਨੇ? ਇਸ ਵਿਸ਼ੇ ਤੇ ਚਰਚਾ ਕਰਾਂਗੇ, ਨਾਲ ਹੀ ਗੱਲ ਕਰਾਂਗੇ ਕਿਸਾਨਾਂ ਦੀ ਜਿਹੜੀ ਅਗਲੀ ਰਣਨੀਤੀ ਹੈ ਉਹ ਕੀ ਹੈ। ਇਸ ਵਿਸ਼ੇ ਤੇ ਮੇਰੇ ਨਾਲ ਜੁੜੇ ਨੇ ਮੇਰੇ ਪੱਤਰਕਾਰ ਸਾਥੀ ਸੰਦੀਪ ਲਾਧੂਕਾ। ਸੰਦੀਪ, ਇਹ ਤਾਂ ਗੱਲ ਹੋ ਗਈ ਕਿ ਜਿਹੜੇ ਗੁਰਪ੍ਰੀਤ ਜੀਪੀ ਨੇ ਇਹ ਝਾੜੂ ਹੱਥ ਦੇ ਵਿੱਚ ਫੜ ਲਿਆ, ਫੜਿਆ ਕਿਉਂ? ਕੀ ਕੋਈ ਉਹਨਾਂ ਨੂੰ ਟਿਕਟ ਦਾ ਆਫਰ ਕੀਤਾ ਗਿਆ ਹੈ?
ਜਿੱਥੇ ਤੱਕ ਰਹੀ ਗੱਲ ਗੁਰਪ੍ਰੀਤ ਜੀਪੀ ਦੀ, ਕਾਂਗਰਸ ਦੇ ਵੱਲੋਂ ਚੋਣ ਲੜਦੇ ਰਹੇ ਆ ਔਰ ਜਿੱਤੇ ਵੀ ਸਨ ਔਰ ਫਿਰ ਚੋਣ ਹਾਰ ਜਾਂਦੇ ਆ, ਕਿਉਂਕਿ ਸਭ ਤੋਂ ਵੱਡੀ ਉਹਨਾਂ ਦੀ ਜਿਹੜੀ ਟੱਕਰ ਰਹੀ ਆ ਉਹ ਰਹੀ ਹੈ ਕਿਉਂਕਿ ਉੱਥੇ ਪਹੁੰਚ ਜਾਂਦੇ ਆ ਉਸ ਵੇਲੇ ਦੇ ਕਾਂਗਰਸ ਦੇ ਜਿਹੜੇ ਮੁੱਖ ਮੰਤਰੀ 111 ਦੇ ਨਾਲ ਹੀ ਬਣੇ charanjit singh channi ਦੇ ਭਰਾ ਡਾਕਟਰ ਮਨੋਹਰ, ਉਹ ਉੱਥੇ ਪਹੁੰਚ ਜਾਂਦੇ ਆ ਤੇ ਉਹਨਾਂ ਨੇ ਜਦੋਂ ਟੱਕਰ ਦੇਣ ਦੀ ਕੀਤੀ, ਕਹਿੰਦੇ ਕਿ ਇਹਨਾਂ ਨੂੰ ਆਪਣੀ ਸਿਆਸਤ ਦੀ ਪੈ ਗਈ, ਮੇਰੀ ਦਖਲਅੰਦਾਜ਼ੀ ਮੇਰੇ ਹਲਕੇ 'ਚ ਬਹੁਤ ਜ਼ਿਆਦਾ ਸੀ। ਔਰ ਉਹਨਾਂ ਨੂੰ ਜਦੋਂ ਅੱਜ ਕਾਰਨ ਪੁੱਛਿਆ ਗਿਆ ਕਿ ਤੁਸੀਂ ਕਿਉਂ ਝਾੜੂ ਹੱਥ 'ਚ ਫੜਿਆ ਪੰਜਾ ਛੱਡ ਕੇ, ਤਾਂ ਉਹਨਾਂ ਨੇ ਇਹ ਕਹਿਣਾ ਸੀ ਕਿ ਪਾਰਟੀ 'ਚ ਡਿਸਿਪਲਨ ਨਹੀਂ ਹੈ। ਹੁਣ ਇਹ ਸਵਾਲ ਪੈਦਾ ਹੁੰਦਾ ਕਿ ਗੁਰਪ੍ਰੀਤ ਜੀਪੀ ਨੂੰ ਕੀ ਅੱਜ ਪਤਾ ਲੱਗਿਆ ਪਾਰਟੀ 'ਚ ਡਿਸਿਪਲਨ ਨਹੀਂ ਹੈ? ਇੱਕਦਮ ਹਿਰਦੇ ਪਰਿਵਰਤਨ ਕਿਵੇਂ ਹੋ ਜਾਂਦਾ ਲੀਡਰਾਂ ਦਾ? ਜਿੱਥੋਂ ਤੱਕ ਤੁਸੀਂ ਰਹੀ ਗੱਲ ਵੀ ਉਹ ਕੀ ਚੋਣ ਲੜਨ ਦੀ ਇੱਛਾ, ਜਦੋਂ ਉਹਨਾਂ ਨੂੰ ਪੱਤਰਕਾਰਾਂ ਨੇ ਪੁੱਛਿਆ ਵੀ, ਕਈ ਇੰਟਰਵਿਊ ਉਹਨਾਂ ਦੇ ਆਏ, ਜਦੋਂ ਉਹਨਾਂ ਨੇ ਮੁੱਖ ਮੰਤਰੀ bhagwant mann ਤੋਂ ਆਪਣੇ ਗਲ ਦੇ ਵਿੱਚ ਜਿਹੜਾ ਝਾੜੂ ਵਾਲਾ ਪਰਨਾ ਪਵਾ ਲਿਆ, ਉਸ ਵਿੱਚ ਉਹਨਾਂ ਨੇ ਆਖਿਆ ਕਿ ਮੈਂ ਇੱਛਾ ਹਰੇਕ ਲੀਡਰ ਦੀ ਕਹਿੰਦੇ ਮਨਸ਼ਾ ਹੁੰਦੀ ਹੈ ਚੋਣ ਲੜਨ ਦੀ, ਕਿਉਂਕਿ ਫਤਿਹਗੜ੍ਹ ਸਾਹਿਬ ਆ ਜਿਹੜਾ ਉਹ ਹਲਕੇ ਤੋਂ ਚੋਣ ਲੜ ਸਕਦੇ ਆ ਔਰ ਉਹ ਜਿਹੜਾ ਹਲਕੇ ਤੋਂ ਚੋਣ ਲੜਨਗੇ ਜੇਕਰ ਉਹਨਾਂ ਨੂੰ ਮੌਕਾ ਦਿੰਦੇ ਤਾਂ ਉਹ ਕਹਿੰਦੇ ਪਾਰਟੀ 2-3 ਦਿਨਾਂ 'ਚ ਮੰਥਨ ਕਰਕੇ ਦੱਸ ਦੇਵੇਗੀ, ਪਰ ਮੇਰੀ ਉਹਨਾਂ ਨਾਲ ਗੱਲ ਪਿਛਲੇ 2-3 ਦਿਨਾਂ ਤੋਂ ਹੀ ਹੋਈ ਹੈ ਕਿ ਇਸੇ ਸ਼ਰਤ ਤੇ ਉਹ ਪਾਰਟੀ ਵਿੱਚ ਆਏ ਨੇ। ਦੂਜੇ ਪਾਸੇ ਫਿਰ ਪ੍ਰਤਾਪ ਸਿੰਘ ਬਾਜਵਾ ਨੇ ਇਸੇ ਕਰਕੇ ਤਵਾ ਲਾਇਆ ਕਿ ਪਹਿਲਾਂ ਤਾਂ ਜਿਹੜਾ ਗੁਣਗਾਨ ਹੈ ਉਹ ਰਾਹੁਲ ਗਾਂਧੀ ਦਾ ਕਾਂਗਰਸ ਪਾਰਟੀ ਦਾ ਹੁੰਦਾ ਹੈ, ਤਾਂ ਉਦੋਂ ਕੁਛ ਇਹਨਾਂ ਨੂੰ ਤਕਲੀਫ ਨਹੀਂ ਪਾਰਟੀ ਤੋਂ। ਅੱਜ ਮੁੱਖ ਮੰਤਰੀ bhagwant mann ਜਾ ਕੇ ਖੜ ਗਿਆ ਔਰ aam aadmi party ਨੂੰ ਵੀ ਉਹਨਾਂ ਨੇ ਨਿਸ਼ਾਨੇ ਤੇ ਇਸੇ ਕਰਕੇ ਲਿਆ ਕਿ ਆਉਂਦੇ ਜਾਂਦੇ ਨੂੰ ਸੜਕ ਤੋਂ ਚੁੱਕ ਕੇ ਪਾਰਟੀ 'ਚ ਸ਼ਾਮਲ ਕਰ ਲੈਂਦੇ ਆ। ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਾਫੀ ਵਾਰੀ ਕਿ ਅਸੀਂ ਇਹ ਕੂੜਾ ਕਾੜਾ ਨਾ ਜਿਹੜਾ ਉਹ ਨਹੀਂ ਲੈਣਾ ਆਪਣੇ ਆਪ ਪਾਰਟੀ ਦੇ ਵਿੱਚ, ਅਸੀਂ ਤਾਂ ਕਰੀਮ ਲੈਣੀ ਹੈ, ਜਿਹੜੇ ਕੋਈ ਉੱਧਰ ਨਹੀਂ ਕੰਮ ਕਰ ਸਕਦੇ ਸਾਡੇ ਨਾਲ ਆ ਕੇ ਕਰਨ। ਹੁਣ ਅਰਵਿੰਦ ਕੇਜਰੀਵਾਲ ਨੇ ਜਾਂ ਕਿਸੇ ਹੋਰ aam aadmi party ਦੇ ਲੀਡਰ ਨੇ ਇਹ ਨਹੀਂ ਡੈਫੀਨੇਸ਼ਨ ਅੱਜ ਤੱਕ ਦਿੱਤੀ ਕਿ ਕੂੜਾ ਸਮਝਦੇ ਕਿਹਨੂੰ ਹੈ, ਕਿਉਂਕਿ ਗੁਰਪ੍ਰੀਤ ਜੀਪੀ ਖੁਦ ਕਹਿ ਰਿਹਾ ਕਿ ਮੇਰੀ ਪੁੱਛ ਦੱਸ ਘਟ ਗਈ ਸੀ ਪਾਰਟੀ ਦੇ ਅੰਦਰ।
ਦਖਲਅੰਦਾਜ਼ੀ ਵੱਧ ਗਈ ਸੀ, ਡਿਸਪਲਿਨ ਨਹੀਂ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ, ਉਹਨਾਂ ਦੀ ਕੋਈ ਨਹੀਂ ਕਈ ਲੀਡਰ ਸੁਣਦੇ, ਆਪੋ ਆਪਣੀ ਜਿਹੜੀ ਆ ਡਫਲੀ ਵਜਾਈ ਜਾਂਦੇ ਆ। ਉਹਨਾਂ ਨੇ ਕਈ ਗਿਲੇ ਸ਼ਿਕਵੇ ਇਸ ਤਰ੍ਹਾਂ ਦੇ ਰੱਖੇ ਅੱਜ ਕਿ ਮੈਂ ਪਾਰਟੀ ਕਿਉਂ ਛੱਡਣ ਲਈ ਮਜਬੂਰ ਹੋਇਆ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਸਾਹਿਬ, ਉਹਨਾਂ ਦੀ ਉਦੋਂ ਤਾਰੀਫ ਸੁਣਨ ਵਾਲੀ ਸੀ, ਕਹਿੰਦੇ 2 ਸਾਲਾਂ 'ਚ ਜਿਹੜਾ ਕਮਾਲ ਕੀਤੀ ਹੈ ਇਹਨਾਂ ਨੇ, ਉਹ ਤਾਂ ਵਾਰੇ ਨਿਆਰੇ ਕਰਤੇ। ਤਾਰੀਫਾਂ ਕਰਦੇ ਨਹੀਂ ਥੱਕੇ ਉਹ ਗੁਰਪ੍ਰੀਤ ਜੀਪੀ ਮੁੱਖ ਮੰਤਰੀ ਭਗਵੰਤ ਮਾਨ ਦੀਆਂ। ਹਾਲਾਂਕਿ ਪਿਛਲੇ 2 ਸਾਲਾਂ ਦੇ ਵਿੱਚ, ਕਿਉਂਕਿ ਅੱਜ ਉਹ ਝਾੜੂ ਵਾਲੇ ਬਣੇ ਆ ਨਾ, ਜਦੋਂ ਉਹਨਾਂ ਨੇ ਪਰਨਾ ਆਪਣੇ ਗਲ ਵਿੱਚ ਪਵਾਇਆ ਜਾਂ ਮੁੱਖ ਮੰਤਰੀ ਦੀ ਹਾਜ਼ਰੀ ਦੇ ਵਿੱਚ ਸ਼ਾਮਲ ਹੋਏ ਨੇ, ਉਸ ਤੋਂ ਪਹਿਲਾਂ ਉਹ ਕੀ ਵਿਚਾਰ ਰੱਖਦੇ ਸਨ ਆਮ ਆਦਮੀ ਪਾਰਟੀ ਦੇ ਬਾਰੇ? ਉਦੋਂ ਕੀ ਆਪਣੇ ਕਾਂਗਰਸ ਵਾਲੇ ਲੀਡਰਾਂ ਦੇ, ਕਿਉਂਕਿ ਕਈ ਧਰਨੇ ਪ੍ਰਦਰਸ਼ਨ ਹੋਏ ਆ ਤੇ ਸ਼ਾਮਲ ਹੁੰਦੇ ਰਹੇ ਆ, ਕੀ ਉਹਨਾਂ ਦਿਨਾਂ ਦੇ ਵਿੱਚ ਅੱਖਾਂ ਤੇ ਪੱਟੀ ਬੰਨੀ ਸੀ ਗੁਰਪ੍ਰੀਤ ਜੀਪੀ ਦੇ? ਉਦੋਂ ਕੀ ਸੀ? ਉਦੋਂ ਤਾਂ ਉਹ ਗੁਣਗਾਨ ਕਰਦੇ ਰਹੇ ਆਪਣੀ ਪਾਰਟੀ ਦਾ, ਕਾਂਗਰਸ ਦਾ। ਹੁਣ ਉਹ ਪਰਾਏ ਹੋ ਗਏ, ਕਾਂਗਰਸ ਛੱਡ ਕੇ ਆ ਗਏ, ਕਹਿੰਦੇ ਨਹੀਂ, aam aadmi party ਬਹੁਤ ਵਧੀਆ ਹੈ। ਹਾਲਾਂਕਿ ਇਹ ਇਕੱਲੇ ਲੀਡਰ ਨਹੀਂ, ਬਹੁਤ ਸਾਰੇ ਲੀਡਰ ਆ ਜਿਹੜੇ ਆਪਣੇ ਲਾਲਚਾਂ ਦੇ ਕਰਕੇ, ਕਿਉਂਕਿ ਸੱਤਾ ਤੋਂ ਜਦੋਂ ਬਾਹਰ ਰਹਿਣਾ ਪੈਂਦਾ ਨਾ, ਉਦੋਂ ਤਕਲੀਫ ਬਹੁਤ ਹੁੰਦੀ ਹੈ। ਉਦੋਂ ਕਈ ਸਾਲਾਂ ਤੋਂ ਜਿਹੜੇ ਸੱਤਾ ਤੋਂ ਬਾਹਰ ਹੋਏ ਆ, ਆਮ ਆਦਮੀ ਪਾਰਟੀ ਦਾ ਜਿਹੜਾ ਬਦਲ ਲਿਆਂਦਾ ਲੋਕਾਂ ਨੇ ਕਿ ਇਹਨਾਂ ਦੀ ਸਰਕਾਰ ਚਾਹੀਦੀ ਹੈ, ਪਹਿਲਾਂ ਵਾਲਿਆਂ ਨੇ ਤੰਗ ਬਹੁਤ ਕੀਤਾ, ਉਹਨਾਂ ਨੇ ਸੱਤਾ ਚੋਂ ਬਾਹਰ ਕਰਤੇ, ਇੱਕ ਸਿਆਸੀ ਸਜ਼ਾ ਦੇ ਦਿੱਤੀ ਹੈ ਕਹਿ ਸਕਦੇ ਹਾਂ। ਤੇ ਹੁਣ ਜਿਹੜੇ ਲੀਡਰ ਸੱਤਾ ਤੋਂ ਬਾਹਰ ਹੋਏ ਆ, ਇੰਨਾ ਤੜਫਣ 'ਚ ਲੱਗੇ ਆ ਕਿ ਚੋਣਾਂ ਨੇੜੇ ਨੇ, ਸਿਰ ਦੇ ਉੱਤੇ ਨੇ, ਤੇ ਕੀ ਪਤਾ ਮੇਰਾ ਦਾਅ ਇਧਰੋਂ ਲੱਗ ਜੇ, ਮੈਂ ਐਮਪੀ ਬਣ ਕੇ ਉੱਥੇ ਬੈਠ ਜਾ ਪਾਰਲੀਮੈਂਟ ਦੇ ਵਿੱਚ। ਇਹੀ ਮਨਸ਼ਾ ਦੇ ਨਾਲ ਹੀ ਗੁਰਪ੍ਰੀਤ ਜੀਪੀ ਆਏ ਆ ਕਿ ਕੋਈ ਨਾ ਕੋਈ ਲਾਲਚ ਤਾਂ ਹੁੰਦਾ, ਐਵੇਂ ਨਹੀਂ ਪਾਰਟੀਆਂ ਬਦਲੀਆਂ ਜਾਂਦੀਆਂ। ਜੇਕਰ ਸਮਾਜ ਦੀ ਸੇਵਾ ਕਰਨੀ ਹੈ, ਲੋਕਾਂ ਦੀ ਸੇਵਾ ਕਰਨੀ ਹੈ, ਤੇ ਆਪੋਜੀਸ਼ਨ ਦੇ ਵਿੱਚ ਰਹਿ ਕੇ ਵੀ ਕਈ ਲੀਡਰ ਚੁੱਕਦੇ ਆ ਨਾ ਆਵਾਜ਼, ਕੀਤੀ ਜਾ ਸਕਦੀ ਹੈ, ਚੁੱਕੀ ਜਾ ਸਕਦੀ ਹੈ। ਸਰਕਾਰ ਆਪਣੇ ਆਪ 'ਚ ਸੱਤਾ ਧਿਰ ਵਾਲੀ ਸਰਕਾਰ ਨਹੀਂ ਹੁੰਦੀ, ਉਹਦੇ ਵਿੱਚ ਆਪੋਜੀਸ਼ਨ ਵੀ ਨਾਲ ਨਾਲ ਚੱਲਦੀ ਹੈ, ਆਪੋਜੀਸ਼ਨ ਦਾ ਆਪਣਾ ਰੋਲ ਹੁੰਦਾ ਹੈ। ਜੇਕਰ ਆਪੋਜੀਸ਼ਨ ਦੇ ਵਿੱਚ ਰੋਲ ਨਹੀਂ ਨਿਭਾ ਸਕੇ ਗੁਰਪ੍ਰੀਤ ਜੀਪੀ, ਇੱਕ ਕੰਮ ਤਾਂ ਦੱਸਣ, ਇੱਕ ਗੱਲ ਤਾਂ ਦੱਸਣ ਕਿ ਬਹੁਤ ਵੱਡਾ ਸਵਾਲ ਇਹਨਾਂ ਨੇ ਖੜਾ ਕੀਤਾ ਜੀ ਕਿ ਇਹ ਐਡੇ ਵੱਡੇ ਲੀਡਰ ਸੀ, ਇਹਨਾਂ ਨੂੰ ਖੁੱਡੇ ਲਾਈਨ ਲਾਈ ਰੱਖਿਆ ਕਾਂਗਰਸ ਦੇ ਕੁਝ ਬੰਦਿਆਂ ਨੇ, ਚਾਹੇ charanjit singh channi ਦੇ ਨਾਲ ਇਹਨਾਂ ਦਾ 36 ਦਾ ਅੰਕੜਾ ਹੈ। ਇਹ ਆਪਣੇ ਆਪ ਨੂੰ ਐਡਾ ਵੱਡਾ ਤਾਂ ਕਰ ਲੈਂਦੇ ਕਿ ਇਹਨਾਂ ਬਿਨਾਂ ਸਰਦਾ ਨਾ। ਐ ਤਾਂ ਸੁਖਪਾਲ ਸਿੰਘ ਖਹਿਰਾ ਦੀ ਵੱਖਰੀ ਰਗ ਰਹਿੰਦੀ ਆ ਕਾਂਗਰਸ ਪਾਰਟੀ ਦੇ ਅੰਦਰ ਵੀ, ਪਰ ਉਹਨਾਂ ਨੂੰ ਅੱਖੋਂ ਓਹਲੇ ਨਹੀਂ ਕਰ ਸਕਦੀ ਆਮ ਜਿਹੜੀ ਕਾਂਗਰਸ ਪਾਰਟੀ, ਕਿਉਂਕਿ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਇਹੋ ਜਿਹੇ ਲੀਡਰ ਨੂੰ ਨਾ ਲੈਣਾ ਵਿਧਾਨ ਸਭਾ ਦੇ ਅੰਦਰ ਵੀ। ਤਾਂ ਇਸੇ ਕਰਕੇ ਆਪਣੇ ਆਪ ਨੂੰ ਇੰਨਾ ਵੱਡਾ ਬਣਾ ਤਾਂ ਲੈਂਦੇ ਕਿ ਖੁੱਡੇ ਲਾਈਨ ਤੁਹਾਨੂੰ ਕੋਈ ਲਾ ਹੀ ਨਹੀਂ ਸਕਦਾ। ਜੇ ਲਾਏਗਾ ਤਾਂ ਫਿਰ ਆਪੇ ਲੋਕ ਕਹਿਣਗੇ ਕਿ ਜਿਹੜਾ ਚੰਗਾ ਲੀਡਰ ਆ ਉਹ ਤਾਂ ਤੁਸੀਂ ਪਿੱਛੇ ਸੱਟਿਆ ਹੋਇਆ, ਤੇ ਜਿਹੜੇ ਬੋਲਦੇ ਆ, ਚੱਜ ਨਾਲ ਗੱਲ ਕਰਦੇ ਆ ਜਾਂ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਤੁਸੀਂ ਪਿੱਛੇ ਕਿਉਂ ਰੱਖਿਆ, ਉਹਨਾਂ ਨੂੰ ਅੱਗੇ ਕਿਉਂ ਨਹੀਂ ਲਿਆਉਂਦੇ? ਲੋਕਾਂ ਨੇ ਆਪੇ ਹੀ ਲੈ ਆਉਣਾ ਸੀ। ਗੁਰਪ੍ਰੀਤ ਜੀਪੀ ਨੇ ਜਿਹੜੇ ਬਹਾਨੇਬਾਜ਼ੀ ਜੀ ਕਰਕੇ ਆਮ ਆਦਮੀ ਪਾਰਟੀ, ਹਾਲਾਂਕਿ ਸਾਰਿਆਂ ਦਾ ਆਪਣਾ ਹੱਕ ਹੈ, ਸੰਵਿਧਾਨ ਕਹਿੰਦਾ, ਆਪਣੇ ਨਿਯਮ ਕਹਿੰਦੇ ਆ, ਕਾਨੂੰਨ ਕਹਿੰਦਾ ਕਿ ਹਰੇਕ ਬੰਦੇ ਦੀ ਆਪਣੀ ਇੱਛਾ ਹੈ ਕਿ ਪਾਰਟੀ ਕੋਈ ਵੀ ਜੁਆਇਨ ਕਰ ਸਕਦਾ, ਕੋਈ ਪਾਰਟੀ ਬਣਾ ਸਕਦਾ। ਜਿਵੇਂ ਤੁਸੀਂ ਦੱਸਿਆ ਕਿ ਛੜੱਪੇ ਮਾਰ ਕੇ ਇਹਨਾਂ ਦਾ ਵੀ ਕਾਫੀ ਕਰੀਅਰ ਇਸ ਤਰ੍ਹਾਂ ਦਾ ਰਿਹਾ ਸਿਆਸਤ ਦਾ, ਕਦੇ ਇੱਧਰ ਕਦੇ ਉੱਧਰ। ਤਿਤਲੀ ਅੱਜ ਬਹੁਤ ਮਸ਼ਹੂਰ ਹੋਈ ਹੈ ਕਿ ਤਿਤਲੀ ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ। ਉਹ ਤਾਂ ਮੁੱਖ ਮੰਤਰੀ ਨੇ ਚਰਚਾ ਛੇੜੀ ਸੀ, ਉਹਦੇ ਨਾਲ ਕਈਆਂ ਨੇ ਫਿਰ ਜਵਾਬ ਦੇਣੇ ਵੀ ਸ਼ੁਰੂ ਕਰਤੇ, ਸੁਖਪਾਲ ਖਹਿਰਾ ਨੇ ਵੀ ਜਵਾਬ ਦਿੱਤਾ।
ਪਰ ਜਿਹੜੇ ਗੁਰਪ੍ਰੀਤ ਜੀਪੀ ਤੋਂ ਵੀ ਅੱਜ ਇਹ ਵੀ ਗੱਲ ਸਪਸ਼ਟ ਹੋ ਗਈ ਹੈ, ਹਾਲਾਂਕਿ ਪਹਿਲੇ ਵੀ ਇਹ ਗੱਲਾਂ ਬਾਹਰ ਆਉਂਦੀਆਂ ਰਹੀਆਂ ਨੇ, ਜਿੰਨੇ ਵੀ ਲੀਡਰਾਂ ਨੇ ਪਾਰਟੀਆਂ ਬਦਲੀਆਂ ਨੇ, ਵੀ ਇਹ ਲੋਕ ਨਾ ਸੱਤਾ ਦੇ ਬੜੇ ਭੁੱਖੇ ਨੇ, ਸੱਤਾ ਦੇ ਬਿਨਾਂ ਨਹੀਂ ਰਹਿ ਸਕਦੇ ਹੈਗੇ। ਤੁਸੀਂ ਇਹ ਵੇਖੋ, 5 ਸਾਲ ਜਦੋਂ ਅਕਾਲੀ ਦਲ ਦੀ ਸਰਕਾਰ ਰਹੀ, ਉਦੋਂ ਹੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਲੜੀ ਸੀਗੀ, ਉਦੋਂ ਕਾਂਗਰਸ ਆਈ।
10 ਸਾਲ ਇਹਨਾਂ ਦੇ ਵਰਕਰਾਂ ਨੇ ਜੁੱਤੀਆਂ ਖਾਧੀਆਂ, ਵਲੰਟੀਅਰਾਂ ਦੇ ਪਰਚੇ ਪਏ ਹੈਗੇ ਨੇ, ਚੱਕ ਕੇ ਫਿਰ ਇਹ ਕੀ ਕਰਦੇ ਨੇ, ਬਾਹਰੋਂ ਲਿਆਉਂਦੇ ਨੇ ਤੇ ਆਪਣੇ ਬੰਦੇ ਨੂੰ ਓਹਲੇ ਕਰਦੇ ਨੇ ਅੱਖਾਂ ਤੋਂ ਤੇ ਉਹਨਾਂ ਨੂੰ ਜਾ ਕੇ ਟਿਕਟ ਦੇ ਦਿੰਦੇ ਨੇ, ਜਿਹੜਾ ਕਾਂਗਰਸ ਅਕਾਲੀ ਦਲ ਤੋਂ ਆਉਂਦਾ ਹੈਗਾ।
ਜਿਵੇਂ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਹੋਈ ਸੀ ਤਾਂ ਨਾ ਸੁਸ਼ੀਲ ਕੁਮਾਰ ਰਿੰਕੂ ਨੂੰ ਤਾਜ਼ਾ-ਤਾਜ਼ਾ ਭਰਤੀ ਕਰ ਲਿਆ ਗਿਆ। ਰਾਣਾ ਗੁਰਜੀਤ ਸਿੰਘ ਨੇ ਉਦੋਂ ਕਿਹਾ ਸੀ, ਆਪਾਂ ਵੀ ਇੰਟਰਵਿਊ ਕੀਤਾ ਸੀ, ਕਿ ਸਿਖਾਏ ਹੋਏ ਤੁਹਾਡੇ ਤੇ ਗੈਰਾਂ ਦੇ ਵਿਹੜੇ 'ਚ ਕਿਉਂ ਚਲੇ ਗਏ, ਇਹੋ ਜਿਹੀ ਕਿਹੜੀ ਕੱਚੀ ਖੇਡ ਖੇਡੀ ਸੀ ਤੁਸੀਂ? ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਸਿਖਾਏ ਤਾਂ ਸਾਡੇ ਹੀ ਹੋਏ ਆ ਨਾ, ਤੇ ਕੋਈ ਗੱਲ ਨਹੀਂ, ਜੋ ਕਰੇ ਗਏ ਆ, ਚਲੇ ਗਏ ਆ, ਧੋਖਾ ਦੇ ਗਏ ਆ, ਤੇ ਕੋਈ ਗੱਲ ਨਹੀਂ, ਉਹ ਭੁਗਤ ਲੈਣਗੇ। ਪਰ ਉੱਥੇ ਸਾਰੇ ਫੇਲ ਹੋ ਗਏ, ਸੁਸ਼ੀਲ ਕੁਮਾਰ ਰਿੰਕੂ ਜਿੱਤ ਕੇ ਪਾਰਲੀਮੈਂਟ ਪਹੁੰਚ ਗਏ, ਇਕਲੌਤੇ ਲੋਕ ਸਭਾ ਮੈਂਬਰ ਨੇ। ਅਗਲੀ ਵੀ ਉਹਨਾਂ ਦੇ ਪੂਰੇ ਚਾਂਸ ਨੇ ਕਿ ਜਲੰਧਰ ਤੋਂ ਉਹਨਾਂ ਨੂੰ ਹੀ ਟਿਕਟ ਮਿਲਣੀ ਹੈ, ਜਲੰਧਰ 'ਚ ਹੀ ਕਾਂਗਰਸ ਦੀ ਰੈਲੀ ਹੁੰਦੀ ਹੈ। ਹੁਣ ਜਿਹੜਾ ਤੁਸੀਂ ਬਗਾਨਿਆਂ ਦੀ ਗੱਲ ਕੀਤੀ, aam aadmi party ਦੇ ਵਰਕਰ ਅੱਜ ਵੀ ਦੁਖੀ ਹੋਏ ਹੋਣਗੇ, ਜਿਹੜੇ ਚਾਹਵਾਨ ਹੋਣਗੇ ਕਿ ਫਤਿਹਗੜ੍ਹ ਸਾਹਿਬ ਤੋਂ ਸ਼ਾਇਦ ਸਾਡਾ ਨੰਬਰ ਲੱਗੇ। ਹਾਲਾਂਕਿ ਬਹੁਤੇ ਚਾਂਸ ਇਹ ਨੇ ਕਿ ਗੁਰਪ੍ਰੀਤ ਜੀਪੀ ਨਾਲ ਜਿਹੜਾ ਸਮਝੌਤਾ ਹੋਇਆ ਜਾਂ ਸ਼ਰਤ ਰੱਖੀ ਗਈ, ਉਹ ਇਸੇ ਕਰਕੇ ਪਾਰਟੀ 'ਚ ਆਇਆ ਕਿ ਉਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ ਤੇ ਟਿਕਟ ਮਿਲੇਗੀ ਉਹਨਾਂ ਨੂੰ। ਬਹੁਤੀਆਂ ਗੱਲਾਂ ਨੇ ਕਲੀਅਰ ਹੋ ਗਈਆਂ, ਪਰ ਉੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਦੇ ਕਰਕੇ ਵਰਕਰਾਂ ਦੇ ਕਰਕੇ ਪਾਰਟੀ ਖੜੀ ਹੋਈ ਹੈ, ਸੱਤਾ ਤੱਕ ਪਹੁੰਚੀ ਹੈ, ਪਹਿਲਾਂ ਆਪੋਜੀਸ਼ਨ ਫਿਰ ਸੱਤਾ ਵਿੱਚ ਆਉਣਾ, 92 ਵਿਧਾਇਕ ਮਿਲ ਗਏ, ਉਹਨਾਂ ਨੇ ਵੀ ਤਾਂ ਪ੍ਰਚਾਰ ਕੀਤਾ ਹੋਣਾ। ਜਿਵੇਂ ਜਲੰਧਰ ਦੇ ਵਿੱਚ ਕਈ ਕੁਰਲਾਏ ਸੀ ਕਿ ਬਾਹਰੋਂ ਲਿਆ ਕੇ ਅਸੀਂ ਖੜਾ ਕਰ ਲੈਂਦੇ ਹਾਂ ਆਪਣੇ ਉਮੀਦਵਾਰਾਂ ਨੂੰ, ਤੇ ਕੀ ਸਾਡੀ ਪਾਰਟੀ 'ਚ ਮੁੱਕ ਗਏ ਆ? ਕਈ ਮੰਤਰੀਆਂ ਨੂੰ ਪੁੱਛਿਆ ਗਿਆ, ਮੰਤਰੀ ਤਾਂ ਡਰਦੇ ਮਾਰੇ ਕਹਿੰਦੇ ਇਹ ਵੀ ਪਤਾ ਲੱਗਿਆ ਕਿ ਚੋਣ ਲੜਨ ਨੂੰ ਤਿਆਰ ਨਹੀਂ, ਕਈ ਥਾਵਾਂ ਤੇ ਰਾਜੀ ਹੋ ਗਿਆ ਕਿ ਨਹੀਂ, ਅਸੀਂ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਖੁਸ਼ ਕਰਨਾ, ਨਾਰਾਜ਼ ਨਹੀਂ ਹੋਣ ਦੇਣਾ, ਅਸੀਂ ਆਪਣੇ ਮੁੱਖ ਮੰਤਰੀ bhagwant mann ਨੂੰ ਖੁਸ਼ ਕਰਕੇ ਰੱਖਣਾ, ਨਾਰਾਜ਼ ਨਹੀਂ ਹੋਣ ਦੇਣਾ। ਇਸ ਕਰਕੇ ਮਜਬੂਰੀ ਵਸ ਕੋਈ ਰਾਜੀ ਹੋਇਆ ਮੰਤਰੀ ਚੋਣ ਲੜਨ ਦੇ ਲਈ, ਜਿਨ੍ਹਾਂ ਨੂੰ ਇਸ ਵਾਰੀ ਲੋਕ ਸਭਾ ਦੀ ਚੋਣ ਲੜਨੀ ਪੈਣੀ ਹੈ, ਚਾਹੇ ਉਹ ਸੰਗਰੂਰ ਹਲਕਾ ਹੋਵੇ ਜਾਂ ਕੋਈ ਹੋਰ ਹੋਵੇ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ। ਜਿੱਥੋਂ ਤੱਕ ਰਹੀ ਗੱਲ ਕਿ ਬਗਾਨਿਆਂ ਨੂੰ ਲਿਆ ਕੇ ਖੜਾ ਜਦੋਂ ਉਮੀਦਵਾਰ ਕੀਤਾ ਜਾਂਦਾ ਤੇ ਪਾਰਟੀ ਦੇ ਜਿਹੜੇ ਅੰਦਰਲਾ ਕਾਡਰ ਹੁੰਦਾ ਉਹ ਬੜੀ ਤਕਲੀਫ ਵਿੱਚ ਆਉਂਦਾ, ਪਰ ਉਹ ਕੁਝ ਕਹਿ ਨਹੀਂ ਸਕਦਾ, ਉਹ ਬੇਵੱਸ ਹੋ ਜਾਂਦਾ। ਤੇ ਆਮ ਆਦਮੀ ਪਾਰਟੀ ਸਭ ਤੋਂ ਵੱਧ ਇਸ ਗੱਲ ਦੇ ਲਈ ਝੱਲ ਰਹੀ ਹੈ, ਜਿਹੜੇ ਵਰਕਰ ਹੈ ਉਹ ਦੁੱਖ ਤਕਲੀਫ ਦੇ ਵਿੱਚੋਂ ਲੰਘਦੇ ਆ ਕਿ ਬਾਹਰਲਿਆਂ ਨੂੰ ਲਿਆ ਕੇ ਸਾਡੇ ਸਿਰ ਤੇ ਬਿਠਾ ਦਿੰਦੇ ਆ, ਤੇ ਫਿਰ ਉਹਨਾਂ ਦੇ ਨਾਲ ਜਿਹੜਾ ਇੱਕ ਟੋਲਾ ਆਉਂਦਾ ਜਾਂ ਇੱਕ ਵਰਕਰਾਂ ਦਾ ਇੱਕ ਕਹਿ ਲਓ ਗਰੁੱਪ ਆਉਂਦਾ, ਉਹਨਾਂ ਨੂੰ ਫਿਰ ਚੇਅਰਮੈਨੀਆਂ ਅਹੁਦੇਦਾਰੀਆਂ ਮਿਲ ਜਾਂਦੀਆਂ, ਉੱਥੋਂ ਵੀ ਬੜੀ ਤਕਲੀਫ ਹੁੰਦੀ ਹੈ ਫਿਰ ਉਹਨਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਜਿਵੇਂ ਕਿਉਂਕਿ ਅੱਜ ਸੱਤਾ 'ਚ ਉਹ ਨੇ ਤੇ ਇਹਨਾਂ ਨੂੰ ਹੁੰਦੀ ਹੈ, ਇਵੇਂ ਕੋਈ ਹੋਰ ਸੀ ਤੇ ਆਇਆ ਗਿਆ ਚੱਲਦਾ ਰਹਿੰਦਾ। ਪਰ ਇਹ ਜਿਹੜਾ ਚੋਣਾਂ ਨੂੰ ਮੁੱਖ ਰੱਖ ਕੇ, ਵੋਟਾਂ ਨੂੰ ਮੁੱਖ ਰੱਖ ਕੇ, ਲੀਡਰੀ ਕੁਰਸੀ ਨੂੰ ਮੁੱਖ ਰੱਖ ਕੇ ਜੇਕਰ ਪਾਰਟੀ ਤੁਸੀਂ ਬਦਲਦੇ ਹੋ ਤੇ ਸਰਾਸਰ ਲੋਕਾਂ ਨਾਲ ਧੋਖਾ ਹੈ। ਪਰ ਜੇਕਰ ਤੁਸੀਂ ਪੰਜਾਬ ਦੇ ਭਲੇ ਲਈ, ਲੋਕਾਂ ਦੇ ਭਲੇ ਲਈ ਪਾਰਟੀਆਂ ਬਦਲਦੇ ਹੋ ਤਾਂ ਫਿਰ ਕਿਹਾ ਜਾ ਸਕਦਾ ਕਿ ਬੰਦੇ ਨੇ ਅਖਲਾਕ ਦਿਖਾਇਆ, ਜੇ ਉਹਨੂੰ ਉੱਥੇ ਨਹੀਂ ਸੀ ਕੰਮ ਕਰਨ ਦਿੱਤਾ ਜਾ ਰਿਹਾ ਤਾਂ ਇਸ ਪਾਰਟੀ 'ਚ ਆ ਕੇ ਕੰਮ ਕਰੇਗਾ। ਪਰ ਜਦੋਂ ਦੋਹਰੇ ਸਟੈਂਡ ਹੁੰਦੇ ਆ ਨਾ, ਜਿਵੇਂ ਉਹ ਦੋਝੀਆਂ ਵਾਲੀ ਵੀ ਗੱਲ ਮਸ਼ਹੂਰ ਹੋਈ ਪਈ ਹੈ ਕਿ ਉਹਨਾਂ ਦਾ ਵੀ ਕੋਈ ਸਟੈਂਡ ਹੁੰਦਾ, ਇੱਕ ਦੂਜੇ ਦੀਆਂ ਲੱਤਾਂ ਦਿਖਾਈਆਂ ਜਾ ਰਹੀਆਂ ਕਿ ਮੇਰਾ ਸਟੈਂਡ ਵੇਖੋ ਤਗੜਾ ਕਿੰਨਾ, ਦੂਜੇ ਦਾ ਕਿੰਨਾ। ਇਹ ਸਾਰੀਆਂ ਗੱਲਾਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ। ਪਰ ਜਿੱਥੋਂ ਤੱਕ ਰਹੀ ਗੱਲ ਪ੍ਰਤਾਪ ਸਿੰਘ ਬਾਜਵਾ ਦੀ, ਉਹਨਾਂ ਨੇ ਕਹਿ ਦਿੱਤਾ ਹੈ ਕਿ ਇਹਨਾਂ ਨੇ ਤਾਂ ਪੋਲੀਟੀਕਲ ਸੁਸਾਈਡ ਕਰ ਲਿਆ, ਇਹਨਾਂ ਦਾ ਹੁਣ ਕੁਝ ਨਹੀਂ ਬਣਨਾ, ਇਹ ਤਾਂ ਹੁਣ ਲੋਕਾਂ ਨੇ ਤੈਅ ਕਰਨਾ ਕਿ ਗੁਰਪ੍ਰੀਤ ਜੀਪੀ ਦਾ ਕੁਝ ਬਣੇਗਾ ਕਿ ਨਹੀਂ ਬਣੇਗਾ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਥੋੜਾ ਸਮਾਂ ਦੇਖਿਓ, ਇਹਨਾਂ ਨੇ ਮੁੜ ਵਾਪਸ ਆਉਣਾ। ਕਈਆਂ ਨੇ ਲੀਡਰਾਂ ਨੇ ਵੀ ਕਿਹਾ ਇਹ ਤਾਂ ਹੁਣ ਉਹਨਾਂ ਤੇ ਆ, ਕਿਉਂਕਿ ਸੁਖਜਿੰਦਰ ਰੰਧਾਵਾ ਨੇ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਸਟੇਜ ਤੋਂ ਸ਼ਰੇਆਮ ਕਹਿ ਦਿੱਤਾ ਕਿ ਪਹਿਲਾਂ ਆਪਾਂ ਨਾ ਚੈੱਕ ਕਰ ਲਿਆ ਕਰੀਏ ਜਿਹਨੂੰ ਅਹੁਦੇਦਾਰੀਆਂ ਦੇਣੀਆਂ ਨੇ ਕਿ ਉਹਨਾਂ ਦਾ ਕਰਨਾ ਕੀ ਹੈ।
ਵਾਪਸ ਲੈ ਲੈਣਗੇ।
DNA check ਕਰਨਾ ਬੜਾ ਜ਼ਰੂਰੀ ਹੈ ਕਿ ਕਾਂਗਰਸੀ ਹੈ ਵੀ ਕਿ ਨਹੀਂ ਹੈ। ਅਸੀਂ ਮੰਤਰੀ ਦੀ ਕੁਰਸੀ, ਮੁੱਖ ਮੰਤਰੀ ਦੀ ਕੁਰਸੀ ਜਾਂ ਜ਼ਿਲ੍ਹੇ ਦੀਆਂ ਅਹੁਦੇਦਾਰੀਆਂ ਦੇਣੀਆਂ। ਉਹਨਾਂ ਨੇ ਤਾਂ ਸ਼ਰੇਆਮ ਸਟੇਜ ਦੇ ਉੱਤੇ ਕਹਿ ਦਿੱਤਾ, ਕਹਿੰਦੇ ਇਹ ਭੁੱਲ ਜਾਣ ਕਿ ਮੇਰੇ ਕਰਕੇ ਕੋਈ ਲੀਡਰ ਕਹੇ ਵੀ ਪਾਰਟੀ ਹੈ, ਕਾਂਗਰਸ ਕਰਕੇ ਹੀ ਕੋਈ ਲੀਡਰ ਹੈ। ਕਾਂਗਰਸ ਨੇ ਉਹਨਾਂ ਨੇ ਪ੍ਰਾਪਤੀਆਂ ਵੀ ਗਿਣਾਈਆਂ ਸਟੇਜ ਤੋਂ। ਉਹ ਬੜੇ ਤੱਤੇ ਹੋਏ ਫਿਰਦੇ ਸੀ ਅੱਜ, ਕਿਉਂਕਿ ਉਹਨਾਂ ਨੇ ਇੱਕ ਦੁੱਖ ਇਹ ਵੀ ਸੀ ਕਿ ਸਾਡੀ ਇੱਕ ਵਿਕਟ ਡਿੱਗੀ ਹੈ ਕਾਂਗਰਸ ਦੀ, ਤੇ ਇਹਨਾਂ ਨੂੰ ਇਹ ਵੀ ਦੁੱਖ ਸੀ ਕਿ ਕਈ ਲੀਡਰ ਡਿਸਿਪਲਨ ਨਹੀਂ ਦਿਖਾਉਂਦੇ, ਕਹਿੰਦੇ ਡਿਸਿਪਲਨ ਬਹੁਤ ਜ਼ਰੂਰੀ ਹੈ। ਉਹਨਾਂ ਨੇ ਬਿਨਾਂ ਨਾਮ ਲਏ ਕਈ ਆਗੂਆਂ ਨੇ ਤਾਂ ਨਵਜੋਤ ਸਿੰਘ ਸਿੱਧੂ ਵੱਲ ਵੀ ਇਸ਼ਾਰਾ ਕੀਤਾ ਕਿਤੇ ਨਾ ਕਿਤੇ, ਕਿਉਂਕਿ ਨਵਜੋਤ ਸਿੰਘ ਸਿੱਧੂ ਸੀ ਜਿਹੜੇ ਇਕਲੌਤੇ ਲੀਡਰ ਜਿਹੜੇ ਉੱਥੇ ਸਟੇਜ ਦੇ ਉੱਤੇ ਨਜ਼ਰ ਨਹੀਂ ਆਏ। ਹੋਰ ਬਹੁਤੇ ਲੀਡਰ, ਕਿਉਂਕਿ ਨਵਜੋਤ ਸਿੰਘ ਸਿੱਧੂ ਕਹਿ ਵੀ ਚੁੱਕਿਆ ਕਿ ਜਦੋਂ ਉਹਨਾਂ ਨੂੰ ਵੱਖਰਾ ਸਿਆਸੀ ਅਖਾੜਾ ਲਾਉਣ ਦੀ ਵੀ ਗੱਲ ਕਹੀ ਗਈ ਸੀ, ਉਹ ਕਹਿੰਦੇ ਮੈਂ ਵੱਖਰਾ ਸਿਆਸੀ ਅਖਾੜਾ ਨਹੀਂ ਲਾਉਂਦਾ, ਮੈਂ ਤਾਂ ਕਾਂਗਰਸੀ ਜਿਹੜੇ ਤੁਸੀਂ ਭੁੱਲੇ ਬੈਠੇ ਹੋ ਉਹਨਾਂ ਨੂੰ ਇਕੱਠਿਆਂ ਕਰਦਾ ਫਿਰਦਾ। ਉਹਨਾਂ ਨੇ ਇਹ ਵੀ ਕਿਹਾ ਕਿ ਸਿਆਸੀ ਅਖਾੜਾ ਮੈਂ ਨਹੀਂ ਲਾ ਰਿਹਾ, ਮੈਨੂੰ ਮਜਬੂਰ ਕੀਤਾ ਜਾ ਰਿਹਾ, ਮੈਂ ਤੇ ਆਪਣੀ ਕਾਂਗਰਸ ਦੀ ਸਟਰੈਂਥ ਇਕੱਠੀ ਕਰ ਰਿਹਾ, ਜੁੜੇਗੀ ਕਾਂਗਰਸ ਜਿੱਤੇਗਾ ਪੰਜਾਬ, ਉਹ ਤਾਂ ਇਹ ਨਾਰਾ ਲਾ ਦਿੰਦੇ ਆ ਸਟੇਜ ਤੋਂ।
ਅਸੀਂ ਜੇ ਗੱਲ ਕਰੀਏ ਜੀਪੀ ਦੀ, ਕਾਂਗਰਸ ਜਿਹੜੀ aam aadmi party, ਉਹਦੀ ਇੱਕ ਬੜੀ ਮਸ਼ਹੂਰ ਗੱਲ ਹੈ ਕਿ ਜਿਹੜੀ ਵੀ ਉਹਨੇ ਟਿਕਟ ਦੇਣੀ ਹੈ, ਸਰਵੇ ਕਰਾਉਣਾ ਹੈ, 3 ਜਾਂ 4 ਵਾਰ 5 ਵਾਰ ਸਰਵੇ ਕਰਾਉਂਦੀ ਹੈ, ਉਸ ਤੋਂ ਬਾਅਦ ਫਾਈਨਲ ਕਰਦੀ ਹੈ ਵੀ ਕਿਹਨੂੰ ਟਿਕਟ ਦੇਣੀ ਹੈ। ਜੇ ਮੰਨ ਲਓ ਉਹਨੂੰ ਟਿਕਟ ਦਿੰਦੇ ਵੀ ਨੇ, ਇਹਦਾ ਮਤਲਬ ਉਹਨੇ ਸਰਵੇ ਕਰਵਾਇਆ ਹੋਏਗਾ ਜੀਪੀ ਦਾ। ਉਹਦਾ ਮਤਲਬ ਇਹ ਵੀ ਹੈ ਕਿ ਤੁਹਾਡੇ ਐਮਐਲਏ ਨੇ ਕੀ ਕੀਤਾ, ਫਿਰ ਬਸੀ ਪਠਾਣਾ ਵਾਲੇ ਨੇ ਕੀ ਕੀਤਾ, ਫਤਿਹਗੜ੍ਹ ਸਾਹਿਬ ਵਾਲੇ ਨੇ ਕੀ ਕੀਤਾ ਹੈਗਾ। ਇਹਦਾ ਮਤਲਬ ਉਹਨਾਂ ਦੀ ਪਰਫਾਰਮੈਂਸ ਜ਼ੀਰੋ ਹੈ। ਜਿਹੜਾ ਸਾਬਕਾ ਐਮਐਲਏ ਜਿਹਦੇ ਕਾਂਗਰਸ ਪਾਰਟੀ ਦੇ ਵਿੱਚ ਪੈਰ ਲੱਗੇ ਹੋਏ ਸਨ, ਹਾਲਾਂਕਿ ਉਹਨਾਂ ਨੇ ਕੰਮ ਵੀ ਕੀਤਾ ਆਪਣੇ ਹਲਕੇ ਦੇ ਵਿੱਚ, ਤਾਂ ਹੀ ਕਿ ਉਹਨਾਂ ਦੀ ਪਰਫਾਰਮੈਂਸ ਨੂੰ ਦੇਖਦਿਆਂ ਹੋਏ ਉਹਨਾਂ ਨੇ ਸੋਚਿਆ ਹੋਊਗਾ ਵੀ ਇਹਨਾਂ ਨੂੰ ਲਿਆਓ ਤੇ ਲੋਕ ਸਭਾ ਦੀ ਚੋਣ ਲੜਾ ਦਈਏ।
ਬਿਲਕੁਲ ਇਹ ਗੱਲ ਮੈਟਰ ਕਰਦੀ ਹੈ। ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਉਹਨਾਂ ਨੇ ਕਿੰਨਾ ਕੰਮ ਕੀਤਾ, ਹਲਕੇ ਦੇ ਲੋਕ ਦੱਸ ਹੀ ਦੇਣਗੇ ਉਹਨਾਂ ਨੂੰ, ਜੇਕਰ ਉਹਨਾਂ ਨੂੰ ਟਿਕਟ ਮਿਲ ਗਈ, ਵੀ ਉਹਨਾਂ ਦੇ ਆਪ ਦੇ ਹਲਕੇ ਦੇ ਵਿੱਚੋਂ ਵੋਟ ਬੈਂਕ ਕਿੰਨਾ ਲੈ ਕੇ ਜਾਂਦੇ ਆ ਉਹ। ਤੇ ਜੇ ਉਹ ਪਾਰਟੀ ਵਿੱਚ ਆਇਆ ਤੇ ਆਪਣੇ ਕਿਸੇ ਹੋਰ ਵੀ ਉਮੀਦਵਾਰ ਨੂੰ ਜੇ ਟਿਕਟ ਦਿੰਦੀ aam aadmi party, ਤੇ ਉਹਦੇ ਲਈ ਉਹ ਕਿੰਨੀਆਂ ਵੋਟਾਂ ਪਾਉਂਦੇ ਆ, ਉਹ ਤਾਂ ਉਹਨਾਂ ਨੇ ਦੱਸ ਦੇਣਾ। ਪਰ ਜਿਸ ਤੱਕ ਰਹੀ ਗੱਲ ਸਰਵੇ ਕਰਾਉਣ ਦੀ, aam aadmi party 'ਚ ਇਸ ਕੰਮ ਦੇ ਵਿੱਚ ਬਹੁਤ ਮਾਹਰ ਹੈ। ਉਹ ਤਾਂ ਕਸਬਿਆਂ ਤੱਕ, ਪਿੰਡਾਂ ਤੱਕ, ਗਲੀ ਗਲੀ ਮੁਹੱਲੇ ਤੱਕ ਜਾਂਦੀ ਹੈ ਸਰਵੇ ਕਰਾਉਣ ਵਾਸਤੇ, ਫਿਰ ਉਹ ਚੁਣਦੇ ਆ ਬੰਦਾ। ਜਿਵੇਂ ਸੁਸ਼ੀਲ ਕੁਮਾਰ ਰਿੰਕੂ ਨੂੰ ਚੁਣਿਆ ਸੀ, ਉਹਨਾਂ ਨੇ ਚੁਣਿਆ ਤੇ ਉਹ ਦਾਅ ਲੱਗ ਗਿਆ, ਵਧੀਆ ਜਿੱਤ ਗਏ। ਤੇ ਇਸੇ ਤਰ੍ਹਾਂ ਉਹਨਾਂ ਨੇ ਇੱਥੇ ਵੀ ਜ਼ਰੂਰ ਕਰਵਾਇਆ ਹੋਏਗਾ, ਹੋਰ ਵੀ ਹੋ ਸਕਦਾ ਹੁਣ, ਕਿਉਂਕਿ ਗੁਰਪ੍ਰੀਤ ਜੀਪੀ ਨੇ ਕਿਹਾ ਕਿ ਹੋਰ ਬੜੇ ਤਿਆਰ ਬੈਠੇ ਆ ਸਾਡੀ ਪਾਰਟੀ ਦੇ ਬੰਦੇ ਇੱਧਰ ਆਉਣ।
ਪਰ ਸਰਵੇ ਦੇ ਵਿੱਚ ਕਾਂਗਰਸੀ ਦਾ ਨਾਂ ਕਿਉਂ ਅੱਗੇ ਆ ਜਾਂਦਾ ਹੈਗਾ?
ਇਹ ਤੇ ਹੁਣ aam aadmi party ਦੇ ਜਿਹੜੇ ਸਰਵੇ ਹੈ ਉਹਨਾਂ ਦੀ ਛਾਣਬੀਣ ਦੱਸੇਗੀ ਕਿ ਉਹਨਾਂ ਨੇ ਇਹੋ ਜਿਹੀ ਕਿਹੜੀ ਗੱਲ ਹੈ। ਜੇ ਸਵਾਲ ਕਿਹੋ ਜਿਹੇ ਰੱਖਦੇ ਆ ਕਿ ਲੋਕ ਕਾਂਗਰਸ ਦੇ ਪਾਰਟੀ ਦੇ ਵਰਕਰਾਂ ਨੂੰ ਕਹਿੰਦੇ ਆ ਕਿ ਇਹ ਟੌਪ ਤੇ ਨੇ, ਤੇ ਫਿਰ ਇੱਧਰੋਂ aam aadmi party ਦੀ ਦਿੱਲੀ ਤੋਂ ਲੈ ਕੇ ਇੱਥੇ ਚੰਡੀਗੜ੍ਹ ਤੱਕ ਜਾਂ ਪੰਜਾਬ ਦੀ ਲੀਡਰਸ਼ਿਪ ਕਹਿੰਦੀ ਹੈ ਕਿ ਨਹੀਂ, ਜਿਵੇਂ ਵੀ ਹੋ ਸਕਦਾ ਲਿਆਈਏ, ਚਾਹੇ ਉਹਨਾਂ ਨੂੰ ਟਿਕਟ ਆਫ ਕਰਕੇ ਲਿਆਈਏ ਉਹਨਾਂ ਨੂੰ, ਜਾਂ ਕੋਈ ਹੋਰ ਉਹਨਾਂ ਨੂੰ ਭਰੋਸਾ ਦਈਏ ਕਿ ਨਹੀਂ ਤੁਹਾਨੂੰ ਪਾਰਟੀ 'ਚ ਕੋਈ ਹੋਰ ਵੱਡੀ ਜ਼ਿੰਮੇਵਾਰੀ ਦੇਵਾਂਗੇ। ਇਹ ਤਾਂ ਗੱਲ ਸੋਚਣ ਵਾਲੀ ਹੈ ਕਿ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਆ ਉਹੀ aam aadmi party ਵੱਲ ਕਿਉਂ ਆ ਰਿਹਾ ਹੈ। ਬਾਕੀ ਪਾਰਟੀਆਂ ਤਾਂ ਇਲਜ਼ਾਮ ਵੀ ਦੋਨਾਂ ਪਾਰਟੀਆਂ ਤੇ ਹੀ ਲਾਉਂਦੇ ਆ ਕਿ ਇਹ ਤਾਂ ਦੋਵੇਂ ਇਕੱਠੇ ਆ, ਅੰਦਰੋਂ ਅੰਦਰ ਇਕੱਠੇ ਨੇ, ਡਰਾਮਾ ਬਸ ਕਰ ਦਿੰਦੇ ਆ ਵਿਧਾਨ ਸਭਾ ਦੇ ਅੰਦਰ ਜਾਂ ਵਿਧਾਨ ਸਭਾ ਦੇ ਬਾਹਰ, ਸਟੇਜਾਂ ਤੋਂ ਇੱਕ ਦੂਜੇ ਦੇ ਖਿਲਾਫ ਬੋਲਦੇ ਆ, ਨੀਤੀਆਂ ਨੂਤੀਆਂ 'ਚ ਬਾਹਲਾ ਫਰਕ ਨਹੀਂ ਇਹਨਾਂ ਦੇ।
ਨਾਲ ਹੀ ਅਗਲੀ ਗੱਲ ਕਰੀਏ, ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਹੈਗਾ, ਸ਼ੰਭੂ ਤੇ ਵੀ ਮੋਰਚਾ ਲੱਗਿਆ, ਖਨੌਰੀ ਤੇ ਵੀ ਮੋਰਚਾ ਲੱਗਿਆ ਹੈਗਾ। ਜਿਹੜਾ ਹੁਣ ਅੱਜ ਬਿਆਨ ਆਇਆ ਲੀਡਰ ਦਾ, ਬੀਜੇਪੀ ਦੇ ਮੰਤਰੀ ਦਾ, ਵੀ ਇੰਨਾ ਹੀ ਫਸਲਾਂ ਤੇ ਐਮਐਸਪੀ ਲੈ ਲਓ, ਇਹ ਕਿਹੜੀ ਫਸਲਾਂ ਤੇ ਉਹਨਾਂ ਨੇ ਐਮਐਸਪੀ ਦੀ ਗੱਲ ਕੀਤੀ ਹੈ? ਕੀ ਸਹਿਮਤੀ ਬਣਨ ਦੇ ਕੋਈ ਚਾਂਸ ਹੈਗੇ ਨੇ?
ਜਿਹੜੇ ਮੰਤਰੀ piyush goyal ਨੇ, ਉਹਨਾਂ ਨੇ ਬੀਤੇ ਦਿਨ ਵੀ ਜਾਂ ਫਿਰ ਹੋਰ ਕੇਂਦਰੀ ਮੰਤਰੀ ਨੇ ਦੋ ਤਿੰਨ ਜਿਹੜੇ ਇੱਥੇ chandigarh meeting ਕਰਨ ਆਉਂਦੇ ਰਹੇ ਆ, ਅਰਜਨ ਮੁੰਡਾ ਵੀ ਉਹਨਾਂ ਦੇ ਵਿੱਚ ਨੇ, ਉਹਨਾਂ ਨੇ ਕਿਹਾ ਕਿ ਕਿਸਾਨਾਂ ਦੀ ਜਿਹੜੀ ਚੌਥੇ ਦੌਰ ਦੀ ਮੀਟਿੰਗ ਅਸੀਂ ਚੰਡੀਗੜ੍ਹ ਕੀਤੀ ਨਾ, ਤੇ ਕਿਸਾਨਾਂ ਨੂੰ ਨਾ ਇਹ ਐਕਸ਼ਨ ਜਿਹੜਾ ਅੰਦੋਲਨ ਆ ਵਾਪਸ ਲੈਣਾ ਚਾਹੀਦਾ। ਉਹਨਾਂ ਨੇ ਬੜੀ ਪੋਲੇ ਜਿਹੇ ਸਲਾਹ ਦੇ ਦਿੱਤੀ ਕਿ ਜਿਵੇਂ ਕਿਸਾਨ ਬੜੇ ਤਿਆਰ ਬੈਠੇ ਆ ਜੀ, ਤੁਸੀਂ ਜਿਵੇਂ ਸਾਰੀਆਂ ਗੱਲਾਂ ਉਹਨਾਂ ਦੀਆਂ ਮੰਨ ਲਈਆਂ ਤੇ ਉਹ ਕਹਿਣਗੇ ਠੀਕ ਹੈ ਜੀ, ਅਸੀਂ ਆਪਣੀਆਂ ਟਰੈਕਟਰ ਟਰਾਲੀਆਂ ਹੁਣ ਘਰਾਂ ਨੂੰ ਮੋੜ ਲੈਂਦੇ ਹਾਂ, ਕਿਉਂਕਿ ਚੋਣ ਜਾਬਤਾ ਲੱਗਣ ਵਾਲੀ ਗੱਲ ਕਰਕੇ ਵੀ ਜਿਹੜੀ ਉੱਥੇ ਲੀਡਰਸ਼ਿਪ ਬੈਠੀ ਹੈ, ਜਿਹੜੀ ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਮੋਰਚਾ ਸਰਵਨ ਸਿੰਘ ਪੰਧੇਰ ਦਾ ਗਰੁੱਪ, ਉਹਨਾਂ ਨੇ ਕਿਹਾ ਕਿ ਚੋਣ ਜਾਬਤਾ ਲੱਗੀ ਜਾਵੇ, ਅਸੀਂ ਤਾਂ ਇੱਥੇ ਬੈਠਾਂਗੇ। ਉਹਨਾਂ ਨੇ ਤੇ ਵੀ ਉਡੀਕ ਕੀਤੀ ਸੀ ਕਿ ਚੋਣ ਜਾਬਤਾ ਲੱਗ ਜੇ। ਕਈ ਐਸਕੇਐਮ ਦੇ ਲੀਡਰਾਂ ਨੇ ਕਿਹਾ ਕਿ ਉਡੀਕਣ ਨਾ, ਇਦੋਂ ਅੱਗੇ ਕੋਈ ਐਕਸ਼ਨ ਦੇਣ ਔਰ ਅਸੀਂ ਜਿਹੜਾ ਕਿ ਐਕਸ਼ਨ ਦਿੰਨੇ ਆ ਉਹਦੇ ਵਿੱਚ ਰੁਕਾਵਟਾਂ ਨਾ ਪਾਉਣ। ਆਪਸੀ ਵੀ ਖਹਿਬਾਜੀ ਬੜੀ ਚੱਲਦੀ ਰਹੀ। ਪਰ ਜਿੱਥੋਂ ਤੱਕ ਰਹੀ ਗੱਲ ਮੰਤਰੀ ਦੇ ਬਿਆਨ ਦੀ, ਮੰਤਰੀ ਆਪਣੀ ਸਲਾਹ ਦੇ ਕੇ ਤੇ ਪਰਾਂ ਨੂੰ ਹੋ ਜਾਂਦੇ ਆ, ਪਰ ਉਹ ਇਹ ਨਹੀਂ ਦੱਸਦੇ ਕਿ ਅਸੀਂ ਪ੍ਰਪੋਜ਼ਲ ਕੀ ਰੱਖੀ ਹੈ। ਪ੍ਰਪੋਜ਼ਲ ਨੂੰ ਰੱਦ ਕੀਤਾ ਗਿਆ ਨਾ ਕਿਸਾਨ ਜਥੇਬੰਦੀਆਂ ਵੱਲੋਂ ਕਿ ਸਾਨੂੰ ਨਹੀਂ ਮਨਜ਼ੂਰ 5 ਸਾਲਾਂ ਲਈ 5 ਫਸਲਾਂ ਤੇ ਜਿਹੜਾ ਇਹ ਐਗਰੀਮੈਂਟ ਕਰਾਉਣ ਦੀਆਂ ਗੱਲਾਂ ਕਰਦੇ ਆ, ਬਾਅਦ ਵਿੱਚ ਮੁੱਕਰ ਜਾਓ। ਕੰਟਰੈਕਟ ਫਾਰਮਿੰਗ ਵਿੱਚੋਂ ਤਾਂ ਅਸੀਂ ਮਸਾਂ ਬਾਹਰ ਆਏ ਸੀ ਪਹਿਲਾਂ, ਅਸੀਂ ਫੇਰ ਉਸੇ ਪਾਸੇ ਕਿਉਂ ਧੱਕੇ ਜਾਈਏ? ਪਹਿਲੀ ਗੱਲ ਤੇ ਉਦੋਂ ਇਹ ਵੀ ਆਲੋਚਨਾ ਹੋਈ ਸੀ ਕਿਸਾਨ ਜਥੇਬੰਦੀਆਂ ਦੀ, ਜਿਨ੍ਹਾਂ ਨੂੰ ਪ੍ਰਪੋਜ਼ਲ ਮਿਲੀ ਤਾਂ ਉਹਨਾਂ ਨੇ ਅੰਦਰ ਇਹ ਆਖ ਦਿੱਤਾ ਕਿ ਅਸੀਂ ਵਿਚਾਰ ਕਰਦੇ ਹਾਂ। ਵਿਚਾਰ ਕਰਨ ਵਾਲੀ ਤਾਂ ਗੱਲ ਹੀ ਨਹੀਂ ਬਣਦੀ, ਮਤਲਬ ਹੀ ਨਹੀਂ ਬਣਦਾ, ਉੱਥੇ ਰਿਜੈਕਟ ਹੋਣੀ ਚਾਹੀਦੀ। ਇਸੇ ਕਈ ਕਿਸਾਨ ਲੀਡਰਾਂ ਨੇ ਕਿਹਾ, ਕਈ ਖੇਤੀ ਮਾਹਰਾਂ ਨੇ ਕਿਹਾ ਕਿ ਉੱਥੇ ਹੀ ਪ੍ਰਪੋਜ਼ਲ, ਚਲੋ ਕਿਸਾਨ ਜਥੇਬੰਦੀਆਂ ਦੀ ਆਪਣੀ ਆਪਣੀ ਲੜਨ ਦੀ ਇੱਕ ਤਰੀਕਾ ਹੈ, ਸਲੀਕਾ ਹੈ, ਇੱਛਾ ਹੈ, ਉਸ ਮੁਤਾਬਕ ਸਰਵਨ ਸਿੰਘ ਪੰਧੇਰ ਹੋਰਾਂ ਨੇ, ਜਗਜੀਤ ਸਿੰਘ ਡੱਲੇਵਾਲ ਨੇ, ਸੁਰਜੀਤ ਸਿੰਘ ਫੂਲ, ਮਨਜੀਤ ਸਿੰਘ ਰਾਏ ਤੇ ਹੋਰ ਜਿਹੜੀਆਂ ਹਰਿਆਣੇ ਦੀਆਂ ਜਥੇਬੰਦੀਆਂ, ਉਹਨਾਂ ਨੇ ਆਪਣੀ ਸਮਝ ਮੁਤਾਬਕ ਕਿਹਾ ਕਿ ਅਸੀਂ ਮੰਥਨ ਕਰਾਂਗੇ। ਹਾਲਾਂਕਿ ਇਸ ਦੇ ਉੱਤੇ ਦਲੀਲ ਵੀ ਦਿੱਤੀ ਸੀ ਸਰਵਨ ਸਿੰਘ ਪੰਧੇਰ ਨੇ ਕਿ ਕਿਤੇ ਇਹ ਨਾ ਹੋਵੇ ਕਿ ਮੰਤਰੀ ਬਾਹਰ ਜਾ ਕੇ ਮੀਡੀਆ ਨੂੰ ਜਾਂ ਉੱਧਰ ਦਿੱਲੀ ਜਾ ਕੇ ਆਖਣ, ਇਹ ਪ੍ਰਭਾਵ ਜਾਵੇ ਸਾਡਾ ਕਿ ਤਾਂ ਸਾਡੀ ਕੋਈ ਦਿੱਤੀ ਪ੍ਰਪੋਜ਼ਲ ਹੀ ਮੰਨਦੇ, ਵਿਚਾਰਦੇ ਨਹੀਂ, ਬਿਨਾਂ ਵਿਚਾਰੀ ਰੱਦ ਕਰ ਦਿੰਦੇ ਆ। ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਮੰਥਨ ਕਰਕੇ ਦੱਸਾਂਗੇ। ਉਹ ਮੰਥਨ ਕੀ ਹੋਣਾ ਸੀ, ਪਤਾ ਸੀ ਵੀ ਉਹ ਰੱਦ ਹੋਣੀ ਹੈ ਜਿਹੜੀ ਪ੍ਰਪੋਜ਼ਲ ਆਈ ਹੈ, ਤੇ ਫਿਰ ਉਹ ਰੱਦ ਹੋ ਜਾਂਦੀ ਹੈ। ਹੁਣ ਮੰਤਰੀ ਜਿਹੜੇ ਉਧਰੋਂ ਕਹਿ ਰਿਹਾ ਕਿ ਐਕਸ਼ਨ ਵਾਪਸ ਲੈਣਾ ਚਾਹੀਦਾ, ਜਿਵੇਂ ਹਾਈ ਕੋਰਟ 'ਚ ਪਿੱਛੇ ਜੇ, ਕਿਉਂਕਿ ਇੱਕ ਮਹੀਨੇ ਦੇ ਲਈ ਉਹਨਾਂ ਨੇ ਕਿਹਾ ਕਿ ਇੱਕ ਇੱਕ ਰਿਪੋਰਟ ਦਿਓ ਜਿਹੜੀ ਨਿਆਂਇਕ ਜਿਹੜੀ ਕਮੇਟੀ ਬਣਾਈ ਹੈ, ਜਿਸ ਦੇ ਵਿੱਚ ਰਿਟਾਇਰਡ ਜਸਟਿਸ ਹੋਣਗੇ ਔਰ ADGP ਹਰਿਆਣੇ ਦਾ ਇੱਕ ਅਧਿਕਾਰੀ, ਇੱਕ ਪੰਜਾਬ ਦਾ, ਉਹ ਰਿਪੋਰਟ ਤਿਆਰ ਕਰਨੇ। ਸ਼ਹੀਦ ਸ਼ੁਭਕਰਨ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਉੱਥੋਂ ਗੱਲਾਂ ਨੇ ਕਿ ਗੋਲਕ ਦੇ ਵਿੱਚ ਪੈਸੇ ਕਿੰਨੇ ਇਕੱਠੇ, ਜਾਣ ਬੁੱਝ ਕੇ ਬਦਨਾਮ ਕਰਨ ਲਈ ਜਿਹੜਾ ਨੈਰੇਟਿਵ ਜਿਹਾ ਸਿਰਜਣਾ ਹੁੰਦਾ ਨਾ, ਉਹ ਕੁਝ ਬੰਦੇ ਜਦੋਂ ਘੁਸਪੈਠ ਕਰ ਜਾਂਦੇ ਆ ਕਿਸੇ ਮਾਮਲੇ 'ਚ ਵੱਡੇ ਅੰਦੋਲਨ ਵਿੱਚ, ਉਹ ਬੜੀ ਢਾਹ ਲਾਉਂਦੇ ਆ।
ਅੱਛਾ, ਇਸ ਮਸਲੇ ਦੇ ਵਿੱਚ ਨਾ ਮੀਡੀਆ ਵੀ ਬੜੀ ਵੀਡੀਓ ਚਲਾ ਦਿੰਦਾ ਹੈਗਾ, ਆਡੀਓ ਜਿਹੜੀ ਹੁੰਦੀ ਹੈ, ਫਿਰ ਕਹਿੰਦਾ ਅਸੀਂ ਪੁਸ਼ਟੀ ਨਹੀਂ ਕਰਦੇ। ਜੇ ਤੁਸੀਂ ਪੁਸ਼ਟੀ ਨਹੀਂ ਕਰਦੇ ਫਿਰ ਤੁਸੀਂ ਚਲਾਉਂਦੇ ਕਿਉਂ?
ਬਿਲਕੁਲ, ਇਸ ਉੱਤੇ ਜ਼ਿੰਮੇਵਾਰੀ ਨਾਲ ਕੰਮ ਕਰਨਾ ਚਾਹੀਦਾ। ਕਿਸਾਨ ਅੰਦੋਲਨ 'ਚ ਚਾਹੇ ਪਹਿਲਾਂ ਹੋਇਆ ਸੀ ਤੇ ਚਾਹੇ ਇਹ ਪੜਾਅ ਦੂਜੇ ਦੇ ਵਿੱਚ ਕਿਸਾਨ ਅੰਦੋਲਨ, ਬਹੁਤ ਸਾਰੀਆਂ ਅਜਿਹੀਆਂ ਰਿਪੋਰਟਾਂ ਹੁੰਦੀਆਂ, ਪੰਜਾਬ ਦੇ ਮੀਡੀਆ ਨੇ ਬਖੂਬੀ ਕੰਮ ਕੀਤਾ, ਹੁਣ ਵੀ ਕੀਤਾ, ਪਹਿਲਾਂ ਵੀ ਕੀਤਾ। ਉਦੋਂ ਕੁਝ ਗੱਲਾਂ ਅੱਖੋਂ ਓਹਲੇ ਕਰ ਦਿੱਤੀਆਂ ਜਾਂਦੀਆਂ ਸੀ ਕਿ ਢਾਹ ਨਾ ਲੱਗੇ ਕਿਸਾਨ ਅੰਦੋਲਨ ਨੂੰ। ਕੁਝ ਗੱਲਾਂ ਹੁੰਦੀਆਂ ਸੀ ਕਿ ਜਿਹੜੀਆਂ ਰਿਪੋਰਟ ਕਰਨੀਆਂ ਜ਼ਰੂਰੀ ਹੁੰਦੀਆਂ ਵੀ ਰਹੀਆਂ। ਇਸ ਵਾਰੀ ਵੀ ਕੁਝ ਜਿਹੜੇ ਬੋਲੀ, ਚਾਹੇ ਉਹ ਦਿੱਲੀ 'ਚ ਬੈਠਾ ਗੋਦੀ ਮੀਡੀਆ ਬੋਲੇ ਜਾਂ ਪੰਜਾਬ ਵਿੱਚ ਬੈਠਾ, ਜਦੋਂ ਉਂਗਲ ਆਉਂਦੀ ਹੈ ਨਾ ਪੰਜਾਬ ਸਰਕਾਰ ਵੱਲ, ਕੋਈ ਨਾ ਕੋਈ ਗੱਲ ਹੋ ਜਾਂਦੀ ਹੈ, ਚਾਹੇ ਮਸ਼ੀਨਾਂ ਜ਼ਬਤ ਕਰਨ ਦਾ ਆਇਆ, ਇੰਟਰਨੈਟ ਸੇਵਾਵਾਂ ਠੱਪ ਹੋਈਆਂ, ਆਪਣੇ ਹੱਦ ਵਾਲੇ ਪਾਸੇ ਉਹਨਾਂ ਨੇ ਲਾ ਲਿਆ, ਡਰੋਨ ਦੇ ਜ਼ਰੀਏ ਇੱਧਰ ਸੁੱਟੇ ਗਏ ਗੋਲੇ ਹੰਝੂ ਗੈਸ ਦੇ।
MLA ਵੱਲੋਂ ਧਮਕੀ ਦੇਣ ਦੀ ਗੱਲ ਆ ਗਈ।
ਬਿਲਕੁਲ, ਇਹ ਸਾਰੀਆਂ ਗੱਲਾਂ ਹੋਈਆਂ ਜਿਹੜੀਆਂ, ਤੇ ਉਦੋਂ ਜਦੋਂ ਸਵਾਲ ਉੱਠਦਾ ਤੇ ਇੱਧਰ ਵਾਲਾ ਮੀਡੀਆ ਜਿਹੜਾ ਬੈਠਾ, ਜਿਹੜੇ ਕਹਿੰਦੇ ਕਿ ਗੋਦ 'ਚ ਇੱਧਰ ਵੀ ਬੈਠੇ ਬੜੇ ਗੱਲ ਕਰਦੇ ਆ, ਉਹਨਾਂ ਨੇ ਵੀ ਉਹ ਜਿਹੜੀਆਂ ਗੱਲਾਂ ਨਿਕਲ ਕੇ ਆਉਂਦੀਆਂ, ਜਿਵੇਂ ਗੋਲਕ ਵਾਲੀ ਗੱਲ ਹੋਈ, ਬੜਾ ਬਦਨਾਮ ਕਰਨ ਵਾਲੀਆਂ ਗੱਲਾਂ ਕਿ ਕਿਵੇਂ ਹੋ ਰਿਹਾ। ਜਿਹੜੀਆਂ ਗੱਲਾਂ ਜ਼ਰੂਰੀ ਆ ਉਹਨੂੰ ਰਿਪੋਰਟ ਕਰਨਾ ਚਾਹੀਦੀਆਂ, ਗੈਰ ਜ਼ਰੂਰੀ ਜਿਹੜੀਆਂ ਸੈਕੰਡਰੀ ਗੱਲਾਂ ਉਹਨਾਂ ਨੂੰ ਅੱਖੋਂ ਉਹਲੇ ਵੀ ਕਰ ਦੇਣਾ ਚਾਹੀਦਾ। ਕਿਸਾਨਾਂ ਦੀ, ਮਜ਼ਦੂਰਾਂ ਦੀ ਜਿਹੜੀ ਉਸ ਨੂੰ ਨਾ ਜਿਹੜੀ ਇੱਕ ਆਸ ਹੈ ਉਹਨੂੰ ਵੀ ਬੜੀ ਢਾਹ ਲੱਗਦੀ ਹੈ, ਜਿਹੜੇ ਉਮੀਦ ਨਾਲ ਬੈਠੇ ਆ ਬਾਰਡਰਾਂ ਤੇ ਕਿ ਸਾਡਾ ਕੁਝ ਬਣੇ। ਹੁਣ ਅਸੀਂ ਗੱਲ ਕਰੀਏ ਕਿ ਕੇਂਦਰੀ ਮੰਤਰੀਆਂ ਨੇ ਜੋ ਮਰਜ਼ੀ ਕਿਹਾ ਹੋਵੇ, ਪਰ ਕਿਸਾਨ ਜਥੇਬੰਦੀਆਂ ਨੇ ਫੈਸਲਾ ਕਰ ਲਿਆ ਤੇ ਹੁਣ ਜਿਹੜਾ 10 ਤਰੀਕ ਨੂੰ ਕਾਲ ਦਿੱਤੀ ਹੋਈ ਹੈ 12 ਵਜੇ ਤੋਂ ਲੈ ਕੇ 4 ਵਜੇ ਤੱਕ ਰੇਲਾਂ ਰੋਕਣ ਦੀ, ਦੇਸ਼ ਭਰ ਚ ਕਾਲ ਹੈ। ਇਹਦੇ ਨਾਲ ਬੜਾ ਪ੍ਰਭਾਵ ਪੈਣਾ ਹੈ। ਅਰਥਚਾਰੇ ਉੱਤੇ ਜਦੋਂ ਪ੍ਰਭਾਵ ਪੈਂਦਾ ਫਿਰ ਸਰਕਾਰ ਦੀ ਵੀ ਉਧਰ ਚੀਕ ਨਿਕਲਦੀ ਹੈ। ਇਸੇ ਕਰਕੇ ਮਨਾਇਆ ਜਾਂਦਾ ਹੈ ਕਿ ਤੁਸੀਂ ਛੱਡੋ ਤੇ ਸਾਡੇ ਨਾਲ ਟੇਬਲ ਤੇ ਆਓ। ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਟੇਬਲ ਵਾਲੀ ਗੱਲਬਾਤ ਅਸੀਂ ਹਾਲੇ ਨਹੀਂ ਛੱਡੀ, ਉਹ ਤੁਹਾਡੇ ਵੱਲੋਂ ਬੰਦ ਹੈ, ਸਾਡੇ ਵੱਲੋਂ ਬੰਦ ਨਹੀਂ ਹੋਈ। ਔਰ ਇਹ ਵੀ ਕਹਿ ਦਿੱਤਾ ਗਿਆ, ਐਲਾਨ ਕਰ ਦਿੱਤਾ ਗਿਆ ਕਿ ਅਸੀਂ ਬਾਰਡਰਾਂ ਤੇ ਬੈਠੇ ਰਵਾਂਗੇ। ਔਰ ਸਰਵਨ ਸਿੰਘ ਪੰਧੇਰ ਨੇ ਇਹ ਵੀ ਕਿਹਾ, ਇਹਨਾਂ ਦੇ ਨਾਲ ਹੋਰ ਜਿਹੜੇ ਜਗਜੀਤ ਸਿੰਘ ਡੱਲੇਵਾਲ, ਮਨਜੀਤ ਸਿੰਘ ਰਾਏ ਤੇ ਜਿਹੜੀ ਸੁਰਜੀਤ ਸਿੰਘ ਫੂਲ ਤੇ ਹੋਰ ਜਥੇਬੰਦੀਆਂ ਨੇ, ਉਹਨਾਂ ਨੇ ਕਿਹਾ ਕਿ ਅਸੀਂ ਉਦੋਂ ਤੱਕ ਹੁਣ ਇਹਨਾਂ ਬਾਰਡਰਾਂ ਤੇ ਬੈਠਾਂਗੇ ਜਦੋਂ ਤੱਕ ਖੁਦ ਪ੍ਰਸ਼ਾਸਨ ਰਾਹ ਖਾਲੀ ਨਹੀਂ ਕਰਦਾ। ਹੁਣ ਅਸੀਂ ਦੇਖਦੇ ਹਾਂ ਕਿ ਕਦੋਂ ਤੱਕ ਪ੍ਰਸ਼ਾਸਨ ਰਾਹ ਰੋਕੀ ਰੱਖਦਾ। ਸਾਡੀ ਹੁਣ ਕੋਈ ਮਨਸ਼ਾ ਨਹੀਂ, ਅਸੀਂ ਟਕਰਾਅ ਨਹੀਂ ਹੁਣ ਕੇਂਦਰ ਨਾਲ ਕਰਨਾ ਚਾਹੁੰਦੇ ਕਿ ਸਾਡਾ ਸ਼ਹੀਦ ਸ਼ੁਭਕਰਨ ਜਿਵੇਂ ਮਾਰਿਆ ਗਿਆ, ਕਤਲ ਕਰ ਦਿੱਤਾ ਗਿਆ, ਹਾਲੇ ਉਹਦੇ ਇਨਸਾਫ ਲਈ ਅਸੀਂ ਲੜਨਾ ਤੇ ਐਵੇਂ ਕਿਸੇ ਹੋਰ ਦਾ ਨੁਕਸਾਨ ਹੋਵੇ, ਅਸੀਂ ਨੁਕਸਾਨ ਨਹੀਂ ਹੁਣ ਕਰਾਉਣਾ ਚਾਹੁੰਦੇ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਹੁਣ ਬਾਰਡਰਾਂ ਤੇ ਧਰਨਾ ਜਾਰੀ ਰਹੇਗਾ, ਅਸੀਂ ਇੱਥੇ ਹੀ ਬੈਠੇ ਰਵਾਂਗੇ, ਚਾਹੇ ਚੋਣ ਜਾਬਤਾ ਲੱਗੇ ਤੇ ਚਾਹੇ ਨਾ ਲੱਗੇ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਅੰਦੋਲਨ ਅਸੀਂ ਜਾਰੀ ਰੱਖਾਂਗੇ।
ਚਲੋ, ਬਹੁਤ ਬਹੁਤ ਸ਼ੁਕਰੀਆ। ਅਸੀਂ ਵੀ ਚਾਹੁੰਦੇ ਹਾਂ ਵੀ ਕਿਸਾਨੀ ਜਿਹੜਾ ਅੰਦੋਲਨ ਹੈ ਉਹਦਾ ਕੋਈ ਸਿੱਟਾ ਨਿਕਲੇ, ਕਿਸਾਨ ਆਪਣੇ ਘਰਾਂ ਨੂੰ ਜਾਣ, ਮੰਗਾਂ ਮੰਨੀਆਂ ਜਾਣ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।